ਸਾਬਕਾ AIG ਵੱਲੋਂ, ਸਹੁਰੇ ਵੱਲੋਂ ਆਪਣੇ ਦਮਾਦ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਮੌਕੇ ਤੇ ਉਹਦਾ ਕਤਲ ਹੋ ਗਿਆ। ਕਿ ਆਖਰ ਗਨ ਅੰਦਰ ਗਈ ਕਿੱਦਾਂ, ਉਸ ਤੋਂ ਬਾਅਦ ਗੋਲੀ ਚਲਾਈ ਗਈ? ਤੁਸੀਂ ਉਹਨਾਂ ਨਾਲ ਕੀਤੀ ਹੈ ਸਿੱਧੂ ਸਾਹਿਬ ਨਾਲ ਗੱਲ ਕਿ ਆਖਰ ਮਸਲਾ ਕੀ ਸੀਗਾ, ਗੋਲੀ ਚਲਾਈ ਗਈ ਉਹਨਾਂ ਦੇ ਵੱਲੋਂ?
ਦਰਜ ਕੀਤੇ, ਜਿਨ੍ਹਾਂ ਨੂੰ ਕਿ ਅੱਜ ਮਾਲਵਿੰਦਰ ਸਿੰਘ ਸਿੱਧੂ ਹੋਣੀਂ ਵੀ ਕਹਿ ਗਏ ਵੀ ਇੱਕ ਉੱਚ ਪੱਧਰੀ ਇਨਕੁਆਇਰੀ ਇਨਵੈਸਟੀਗੇਸ਼ਨ CBI ਤੋਂ ਕਰਵਾਉਣੀ ਚਾਹੀਦੀ।
ਤੇ 2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਮੁੜ ਤੋਂ ਸਾਬਕਾ AIG ਨੂੰ chandigarh court ਦੇ ਵਿੱਚ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ। ਉਹਨਾਂ ਦੇ ਵਕੀਲ ਸਾਡੇ ਨਾਲ ਨੇ ਐਸਐਸ ਸੱਗੂ ਜੀ, ਗੱਲ ਕਰ ਲੈਂਦੇ ਹਾਂ। ਸੱਗੂ ਸਾਹਿਬ, ਆਖਰ ਮਸਲੇ ਪਹਿਲਾਂ ਕਿੰਨੇ ਸੀਗੇ? ਕਿਉਂਕਿ ਪਹਿਲਾਂ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਕੇਸਿਸ ਜਿਹੜੇ ਨੇ ਕਰਾਏ ਗਏ ਸੀਗੇ। ਕੀ ਕੀ ਕੇਸਿਸ ਸੀਗੇ ਔਰ ਕਿਹਨਾਂ ਦੇ ਨਾਲ harpreet singh ਦਾ ਲਿੰਕ?
ਦੇਖੋ ਸਰ, ਇਸ ਤਰ੍ਹਾਂ ਹੈ, ਇਨੀਸ਼ੀਅਲ ਜਿਹੜੀ ਬਿਗਨਿੰਗ ਹੋਈ ਉਹ ਇੱਕ ਮੈਟਰੀਮੋਨੀਅਲ ਡਿਸਪਿਊਟ ਤੋਂ ਹੋਈ between Harpreet Singh and daughter of Malwinder Singh Sidhu, but ਉਹਨਾਂ ਨੂੰ ਜਿਹੜਾ ਰੂਪ ਧਾਰਨ ਕੀਤਾ ਗਿਆ ਉਹ ਜਿਹੜੀਆਂ different FIRs before the vigilance, different FIRs before Mohali police and the last FIR where he was released at Patiala 353 186, ਜਦ ਕਿ ਬੰਦਾ ਜੇਲ੍ਹ ਚੋਂ ਰਿਲੀਜ਼ ਆਊਟ ਹੁੰਦਾ ਜੀ, ਹਲੇ ਉਹ ਤੁਰਿਆ ਜਾਂਦਾ, ਉਹਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਵੀ ਡਾਇਰੈਕਟਲੀ ਇਨਡਾਇਰੈਕਟਲੀ ਮੈਟਰੀਮੋਨੀਅਲ ਜਿਹੜੀ ਲਿਟੀਗੇਸ਼ਨ ਸੀਗੀ ਉਹਨੂੰ ਇੱਕ ਪਾਵਰਸ ਹਾਊਸਿਸ ਦੇ ਵਿੱਚ ਉਹਨੂੰ ਕਲਰਡ ਵਰਸ਼ਨ ਦਿੱਤੇ ਗਏ। 7 ਮੁਕੱਦਮੇ ਦਰਜ ਕੀਤੇ, ਜਿਨ੍ਹਾਂ ਨੂੰ ਕਿ ਅੱਜ ਮਾਲਵਿੰਦਰ ਸਿੰਘ ਸਿੱਧੂ ਹੋਣੀਂ ਵੀ ਕਹਿ ਗਏ ਵੀ ਇੱਕ ਉੱਚ ਪੱਧਰੀ ਇਨਕੁਆਇਰੀ ਇਨਵੈਸਟੀਗੇਸ਼ਨ CBI ਤੋਂ ਕਰਵਾਉਣੀ ਚਾਹੀਦੀ ਹੈ।
ਕਿਹੜੇ ਕਿਹੜੇ ਮਸਲੇ ਦੀ ਇਨਕੁਆਰੀ ਤੁਹਾਡੇ ਵੱਲੋਂ ਰੱਖੀ ਜਾਏਗੀ, ਕਿ ਕੋਈ ਐਪਲੀਕੇਸ਼ਨ ਦਵੋਗੇ ਕਿ ਕਿਹੜੇ ਕਿਹੜੇ ਮਸਲੇ ਦੀ ਇਨਕੁਆਰੀ ਹੋਣੀ ਚਾਹੀਦੀ?
ਨਹੀਂ, ਉਹਨਾਂ ਨੇ ਅੱਜ ਸਰ ਦੇਖੋ, ਵੈਸੇ ਤਾਂ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਆਨਰੇਬਲ ਹਾਈ ਕੋਰਟ ਪੰਜਾਬ ਹਰਿਆਣਾ ਤੇ Honourable Supreme Court of India ਕੁਝ ਮੈਟਰਸ ਐਜੀਟੇਟ ਕੀਤੇ ਹੋਏ ਹੈਗੇ that are already going on. ਉਹਦੇ accordingly we will consult him if he will intend to give some application to CBI before the Honorable High Court or somewhat. ਇਹ ਇੱਕ ਵਾਰੀ ਉਹਨਾਂ ਨਾਲ ਗੱਲ ਕਰਕੇ ਫਿਰ ਅਸੀਂ ਵਿਊ ਪੁਆਇੰਟ ਬਣਾਵਾਂਗੇ ਵੀ ਦੇਣਾ ਚਾਹੁੰਦੇ ਆ ਕਿ ਨਹੀਂ ਚਾਹੁੰਦੇ।
ਸ਼ਨੀਵਾਰ ਤੋਂ ਹੀ ਵੀਡੀਓਜ਼ ਵਾਇਰਲ ਹੋ ਰਹੀਆਂ ਔਰ ਉਹਦੇ ਵਿੱਚ ਦੋ ਤਿੰਨ ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੋ ਰਹੀਆਂ। ਉਸ ਤੋਂ ਬਾਅਦ ਸਾਰੀ ਜਗ੍ਹਾ ਇਹ ਖਬਰ ਚੱਲੀ ਕਿ ਇੱਕ ਸਾਬਕਾ AIG ਵੱਲੋਂ, ਸਹੁਰੇ ਵੱਲੋਂ ਆਪਣੇ ਦਮਾਦ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਮੌਕੇ ਤੇ ਉਹਦਾ ਕਤਲ ਹੋ ਗਿਆ।
ਬਿਲਕੁਲ ਬਿਲਕੁਲ।
ਆਖਰ ਇਸ ਨੂੰ ਲੈ ਕੇ ਕੋਰਟ ਦੇ ਵਿੱਚ ਕੀ ਕੁਝ ਦਲੀਲਾਂ ਰੱਖੀਆਂ ਗਈਆਂ, ਤੁਹਾਡੇ ਵੱਲੋਂ ਕੀ ਕੁਝ ਕਿਹਾ ਗਿਆ?
ਨਹੀਂ ਦੇਖੋ, ਅਸੀਂ ਅੱਜ ਅਪੀਅਰ ਹੋਏ ਹਾਂ, ਸਾਡੇ ਅੱਜ ਅਪੀਅਰੈਂਸ ਵੇਲੇ ਇਸ ਤਰ੍ਹਾਂ ਦੀ ਕੋਈ ਵੀ ਆਰਗੂਮੈਂਟ ਨਹੀਂ ਹੋਈ, ਨਾ ਪ੍ਰੋਸੀਕਿਊਸ਼ਨ ਸਾਈਡ ਤੋਂ ਨਾ ਸਾਡੇ ਵੱਲੋਂ, because police ਨੇ ਆਪਣੀ ਇਨਵੈਸਟੀਗੇਸ਼ਨ 'ਚ ਇਹ ਕਿਹਾ ਵੀ ਆਫਟਰ ਬੀਇੰਗ ਸੈਟੀਸਫਾਈਡ ਅਸੀਂ ਅੱਜ ਜੁਡੀਸ਼ੀਅਲ ਰਿਮਾਂਡ ਦੀ ਐਪਲੀਕੇਸ਼ਨ ਲੈ ਕੇ ਆਏ ਹਾਂ ਤੇ ਜੱਜ ਸਾਹਿਬ ਨੇ ਉਸ ਐਪਲੀਕੇਸ਼ਨ ਨੂੰ ਐਕਸੈਪਟ ਕਰਕੇ ਜਿਹੜਾ ਹੈਗਾ 20 ਤਰੀਕ ਤੱਕ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਅਲਾਉ ਕੀਤਾ ਜੀ।
ਤੇ ਤੁਸੀਂ ਉਹਨਾਂ ਨਾਲ ਕੀਤੀ ਹੈ ਸਿੱਧੂ ਸਾਹਿਬ ਨਾਲ ਗੱਲ ਕਿ ਆਖਰ ਮਸਲਾ ਕੀ ਸੀਗਾ, ਗੋਲੀ ਚਲਾਈ ਗਈ ਉਹਨਾਂ ਦੇ ਵੱਲੋਂ?
ਨਹੀਂ, ਕਦੇ ਵੀ ਨਹੀਂ ਜੀ। ਜੇ ਕੋਈ ਕਹਿੰਦਾ ਤਾਂ it is a wrong information. ਕੋਈ ਗੋਲੀ ਕਿਸੇ ਸਟੇਜ ਦੇ ਉੱਤੇ ਸਿੱਧੂ ਸਾਹਿਬ ਨੇ ਨਾ ਕਲੇਮ ਕੀਤਾ ਕਿ ਮੈਂ ਚਲਾਈ ਹੈ ਤੇ ਨਾ ਐਸਾ ਕੋਈ ਸਾਡਾ ਸਟੈਂਡ ਹੈ ਜੀ।
ਤੇ ਤੁਸੀਂ ਗੱਲ ਕੀਤੀ, ਉਹਨਾਂ ਨੇ ਸਾਫ਼ ਇਨਕਾਰ ਕਰਤਾ ਕਿ ਮੈਂ ਕੋਈ ਗੋਲੀ ਨਹੀਂ ਚਲਾਈ।
ਨਹੀਂ, ਐਸਾ ਕੁਝ ਵੀ ਗੱਲ ਨਹੀਂ ਹੈਗੀ ਜੀ। ਇਹ ਮੈਟਰ ਇਨਵੈਸਟੀਗੇਟ ਪੁਲਿਸ ਕਰੂਗੀ, ਉਹਦਾ ਚਲਾਨ ਦੇਣਗੇ, then ਉਹਨੂੰ ਕੋਰਟ ਦੇ ਵਿੱਚ ਜਿਹੜਾ ਹੈਗਾ ਟ੍ਰਾਇਲ ਦੌਰਾਨ ਸੱਚ ਜਾਂ ਝੂਠ ਸਾਬਤ ਕੀਤਾ ਜਾਊਗਾ।
ਕਿਉਂਕਿ ਚਰਚਾਵਾਂ ਇਹ ਚੱਲ ਰਹੀਆਂ ਸੀ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਟਿੱਪਣੀਆਂ ਆਈਆਂ ਸੀ ਕਿ ਆਖਰ ਗਨ ਅੰਦਰ ਗਈ ਕਿੱਦਾਂ, ਉਸ ਤੋਂ ਬਾਅਦ ਗੋਲੀ ਚਲਾਈ ਗਈ।
ਹਾਂਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਰ। ਇਹ ਇਨਵੈਸਟੀਗੇਸ਼ਨ ਹੋਊਗੀ, ਗਨ ਸੀਗੀ, ਗਨ ਅਗਰ ਆਈ, ਕਿੱਥੋਂ ਆਈ, ਕੌਣ ਲੈ ਕੇ ਆਇਆ, these are all matter of trial ਜੀ।
ਸੀਸੀਟੀਵੀ ਸਾਰੀਆਂ ਇਕੱਠੀਆਂ ਹੋ ਗਈਆਂ, ਦੇਤੀਆਂ?
ਐਪਲੀਕੇਸ਼ਨ ਦਿੱਤੀ ਜੀ, ਉਹ ਅੱਜ ਐਪਲੀਕੇਸ਼ਨ ਜੱਜ ਸਾਹਿਬ ਕੋਲ ਲੱਗ ਚੁੱਕੀ ਹੈ ਤੇ ਉਹਦਾ ਜੋ ਲੀਗਲ ਪ੍ਰੋਸੀਜਰ ਹੈਗਾ, ਜੱਜ ਸਾਹਿਬ ਉਹਦੇ ਉੱਤੇ ਰੈਕੁਜ਼ਿਟ ਆਰਡਰ ਪਾਸ ਕਰਨਗੇ ਜੀ ਉਹ।
ਇਹ ਸਾਰੇ ਕੇਸ ਦੀ ਲਿਸਟ ਹੈਗੀ ਹੈ ਔਰ ਇਹ ਸਾਰੇ ਕੇਸ ਰਿਲੇਟ ਕਰਦੇ 6-7 ਕੇਸ ਨੇ।
ਹਾਂਜੀ, ਜਿੰਨੇ ਮੈਂ ਨੰਬਰ ਬੋਲੇ ਜੀ FIR, they are all relating to Malwinder Singh Sidhu being directly got registered at the instance of Harpreet Singh ji.
ਤੇ ਹੁਣ ਕਿਹੜੀ ਤਰੀਕ ਤੱਕ ਭੇਜਿਆ ਗਿਆ ਉਹਨਾਂ ਨੂੰ?
20 ਤਰੀਕ ਤੱਕ ਜੁਡੀਸ਼ੀਅਲ ਰਿਮਾਂਡ ਕਰਾਇਆ ਜੀ ਉਹਨਾਂ ਦਾ ਜੀ।
ਠੀਕ ਹੈ।
ਬੜਾਲ ਜੇਲ੍ਹ 'ਚ ਭੇਜਿਆ ਜੀ ਉਹਨਾਂ ਨੂੰ।
ਓਕੇ ਜੀ, ਧੰਨਵਾਦ। ਤੇ ਹਿਰਾਸਤ ਦੇ ਵਿੱਚ ਭੇਜਿਆ ਗਿਆ 20 ਤਰੀਕ ਤੱਕ ਔਰ ਉਹਨਾਂ ਦੇ ਵਕੀਲ ਸਾਡੇ ਨਾਲ ਸੀਗੇ ਔਰ ਤੋਂ ਗੱਲਬਾਤ ਕੀਤੀ ਹੈ ਵਕੀਲ ਦੇ ਨਾਲ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸੋ।